ਸ਼ਹਿਰ ਧਾਰੀਵਾਲ ਦੇ ਵਿੱਚ ਨਹੀਂ ਹੋਈ ਅੱਜ ਸਫਾਈ। ਸਫਾਈ ਕਰਮਚਾਰੀਆਂ ਨੇ ਧਾਰੀਵਾਲ ਵੱਡੀ ਨਹਿਰ ਦੇ ਉੱਪਰ ਰੋਡ ਜਾਮ ਕਰਕੇ ਕੀਤਾ ਰੋਸ ਪ੍ਰਦਰਸ਼ਨ। ਮੰਗ ਕੀਤੀ ਕਿ ਗਾਲਾਂ ਕੱਢਣ ਵਾਲੇ ਦੇ ਖਿਲਾਫ ਕੀਤੀ ਜਾਵੇ ਕਾਨੂੰਨੀ ਕਾਰਵਾਈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਦੇ ਵਿੱਚ ਸਫਾਈ ਨਹੀਂ ਹੋਈ ਅਤੇ ਵੱਖ-ਵੱਖ ਜਗ੍ਹਾ ਕੂੜੇ ਦੇ ਢੇਰ ਲੱਗੇ ਹੋਏ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਰੋਸ ਪ੍ਰਦਰਸ਼ਨ ਦੀਆਂ ਕੁਝ ਤਸਵੀਰਾਂ ਅਤੇ ਕੀ ਹੈ ਮੰਗ ਇਹਨਾਂ ਦੀ ਸਫਾਈ ਕਰਮਚਾਰੀਆਂ ਦੀ, ਜਿਨ੍ਹਾਂ ਨੇ ਧਾਰੀਵਾਲ ਨਹਿਰ ਦੇ ਪੁਲ ਦੇ ਉੱਪਰ ਸਵੇਰੇ ਸਵੇਰੇ ਹੀ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ।
ਜਿੰਦਾਬਾਦ! ਮਜ਼ਦੂਰ ਏਕਤਾ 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 ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਮਜ਼ਦੂਰ ਏਕਤਾ ਜਿੰਦਾਬਾਦ!
ਮਜ਼ਦੂਰ ਏਕਤਾ, ਸਫਾਈ ਕਾਮੇ ਜਿੰਦਾਬਾਦ! ਸਫਾਈ ਕਾਮੇ ਜਿੰਦਾਬਾਦ! ਹੱਕ ਸਫਾਈ ਸੇਵਕ ਯੂਨੀਅਨ ਜਿੰਦਾਬਾਦ!
ਰੋਸ ਪ੍ਰਦਰਸ਼ਨ ਕੀਤਾ ਜਿਹੜਾ ਕੱਲ ਕੀਤਾ ਇਹਦਾ ਕੀ ਕਾਰਨ ਕੀ ਹੈ?
ਇਹ ਜੀ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਧਾਰੀਵਾਲ ਸਫਾਈ ਸੇਵਕ ਯੂਨੀਅਨ ਵੱਲੋਂ ਕੀਤਾ ਜਾ ਰਿਹਾ ਵਾ, ਇਹ ਰੋਸ ਪ੍ਰਦਰਸ਼ਨ ਇਸ ਸੰਬੰਧ ਵਿੱਚ ਕੀਤਾ ਜਾ ਰਿਹਾ ਵਾ, ਇੱਕ ਜਿਹੜੀ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਆ ਦੁੱਗਲ ਸਾਹਿਬ, ਉਹਨਾਂ ਦੀ ਗਲੀ ਦੇ ਵਿੱਚ ਇੱਕ ਨਜਾਇਜ਼ ਪੈਪ ਪੈ ਰਿਹਾ ਸੀ ਤੇ ਸਾਨੂੰ ਨਗਰ ਕੌਂਸਲ ਦਫ਼ਤਰ ਵੱਲੋਂ ਉਹ ਪੈਪ ਨੂੰ ਪੁੱਟਣ ਭੇਜਿਆ ਗਿਆ ਵਾ ਤੇ ਉੱਥੇ ਇੱਕ ਮੁਲਾਜ਼ਮ ਆ, ਉਹਨੇ ਸਾਨੂੰ ਗਾਲੀ ਗਲੋਚ ਕੀਤਾ ਤੇ ਬਾਅਦ ਵਿੱਚ ਉਸਨੇ ਸਾਡਾ ਨੰਬਰ ਕਿਸੇ ਕਿਸੇ ਨੂੰ ਦੇ ਕੇ, ਕਦੀ ਕਿਸੇ ਨੂੰ ਦੇ ਕੇ ਰਾਤ ਧਮਕੀਆਂ ਦਵਾਈਆਂ ਵੀ ਮਿਲ ਗਰਾਉਂਡੇ ਆ ਜਾਓ, ਉੱਥੇ ਆ ਜਾਓ, ਉੱਥੇ ਆ ਜਾਓ। ਜਿਸ ਸੰਬੰਧ ਵਿੱਚ ਸਾਡੇ ਐਸਐਚਓ ਸਾਹਿਬ ਹਰਪਾਲ ਸਿੰਘ ਜੀ ਨੇ ਥਾਣਾ ਧਾਰੀਵਾਲ ਵਿਖੇ ਸਾਨੂੰ ਸੱਦਿਆ ਸੀ। ਕੱਲ ਰਾਜੀਨਾਮੇ ਦਾ ਜੋ ਟਾਈਮ ਸੀ, ਅਸੀਂ ਉੱਥੇ ਗਏ ਆ ਤੇ ਫਿਰ ਉਸ ਲੜਕੇ ਨੇ ਜਿਹਨੇ ਰਾਤ ਗਾਲੀ ਗਲੋਚ ਕੀਤਾ, ਫਿਰ ਉਹਨੇ ਉੱਥੇ ਗਾਲੀ ਗਲੋਚ ਸਾਨੂੰ ਕੀਤਾ। ਅਫਸਰਾਂ ਦੇ ਸਾਹਮਣੇ ਗਾਲੀ ਗਲੋਚ ਕਰਕੇ ਸਾਡੀ ਫਿਰ ਉਹਨੇ ਬੇਇੱਜ਼ਤ ਕੀਤੀ ਤੇ ਅਸੀਂ ਉਸ ਸੰਬੰਧ ਦੇ ਵਿੱਚ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕੀਤਾ ਤੇ ਉਸ ਸੰਬੰਧ ਵਿੱਚ ਸਾਰੇ ਸ਼ਹਿਰ ਦਾ ਕੂੜਾ ਵੀ ਅੱਜ ਨਹੀਂ ਚੁੱਕਿਆ ਗਿਆ ਜੀ।
ਕਿੰਨੀ ਦੇਰ ਲੱਗਾ ਰਹੇਗਾ?
ਤੇ ਜਿੰਨਾ ਚਿਰ ਜੀ ਉਹਨਾਂ ਦੇ ਪਰਚਾ ਰਜਿਸਟਰ ਨਹੀਂ ਹੁੰਦਾ, ਜਿਨ੍ਹਾਂ ਨੇ ਮੈਨੂੰ ਮੇਰਾ ਨੰਬਰ ਦਿੱਤਾ, ਜਿਨ੍ਹਾਂ ਨੇ ਮੈਨੂੰ ਧਮਕੀਆਂ ਦਵਾਈਆਂ ਤੇ ਜਿਨ੍ਹਾਂ ਨੇ ਜਿਨ੍ਹਾਂ ਕੋਲੋਂ ਦਵਾਈਆਂ ਗਈਆਂ, ਜਿੰਨੇ ਵੀ ਇਹ ਮੁਜਰਮ ਆ, ਇਹਨਾਂ ਦੇ ਪਰਚਾ ਨਹੀਂ ਹੁੰਦਾ ਤੇ ਉਸ ਸੰਬੰਧ ਵਿੱਚ ਓਨਾ ਚਿਰ ਇਹ ਧਰਨਾ ਜਿਹੜਾ ਇੱਥੇ ਲੱਗਾ ਰਹੂਗਾ।
ਇਕੱਠੇ ਹੋਏ ਨੇ ਇੱਥੇ, ਸ਼ਹਿਰ ਕੂੜਾ ਨਹੀਂ ਚੁੱਕਿਆ ਗਿਆ?
ਨਹੀਂ ਚੁੱਕਿਆ ਗਿਆ, ਟਰਾਲੀਆਂ ਭਰੀਆਂ ਖਲੋਤੀਆਂ ਵਾ। ਇੱਕ ਉਹਨਾਂ ਦੀ ਗਲੀ ਦੇ ਬਾਹਰ ਸਾਡਾ ਟ- ਆਪਣਾ ਈ ਆਟੋ ਖਲੋਤਾ ਵਾ, ਭਰਿਆ ਪਿਆ ਵਾ। ਜੇ ਸਾਨੂੰ ਲੋੜ ਪਈ ਤਾਂ ਆਪਾਂ ਸੜਕ ਦੇ ਉੱਤੇ ਹੀ ਸਾਰਾ ਸੁੱਟ ਦੇਣਾ ਵਾ।
ਮੇਰਾ ਨਾਮ ਨਿਸ਼ਾਨ ਜੀ, ਮੈਂ ਨਗਰ ਕੌਂਸਲ ਧਾਰੀਵਾਲ ਦੇ ਵਿੱਚ ਕੰਮ ਕਰਦਾ ਵਾਂ। ਸਾਡਾ ਮੁਲਾਜ਼ਮ ਅਭੇ ਜਿਹੜਾ ਕਿ ਇਹ ਨਾ ਮਾਡਲ ਟਾਊਨ ਕੰਮ ਕਰਨ ਗਿਆ ਸੀ ਅਤੇ ਉੱਥੇ ਨਾ ਇੱਕ ਨਾ ਸ਼ਖਸ ਆ, ਉਹਦਾ ਨਾਂ ਤੇ ਸਾਨੂੰ ਪਤਾ ਨਹੀਂ ਜੇ, ਇਹ ਘਰ ਘਰ ਕੂੜਾ ਚੁੱਕ ਕੇ ਤੇ- ਤੇ ਗੱਡੀ ਦੇ ਵਿੱਚ ਪਾਉਂਦੇ ਨੇ। ਉਹ ਸ਼ਖਸ ਨੇ ਇਹਨਾਂ ਨੂੰ ਗਾਲੀ ਗਲੋਚ ਕੀਤਾ ਵਾ ਅਤੇ ਹੱਥੀਂ ਪਿਆ ਵਾ। ਅਸੀਂ ਉਹ ਉਹ ਵੀ ਦਰਖਾਸਤ ਜਿਹੜੀ ਆ ਥਾਣਾ ਧਾਰੀਵਾਲ ਨੂੰ ਦੇ ਚੁੱਕੇ ਆ। ਉਹ ਜੇ ਆਏ ਦਿਨ ਮੁਲਾਜ਼ਮਾਂ ਨਾਲ ਧੱਕਾ ਹੋ ਰਿਹਾ ਤੇ ਜਿਹੜੀ ਦਰਖਾਸਤ ਆ ਉਹ ਉਹ ਵੀ ਜਿਹੜੀ ਉੱਤੇ ਵੀ ਕਾਰਵਾਈ ਕੀਤੀ ਜਾਵੇ।
ਆਪਣਾ ਨਾਮ ਦੱਸ ਦਿਓ, ਧਰਨਾ ਲਗਾਇਆ, ਰੋਸ ਪ੍ਰਦਰਸ਼ਨ ਕਾਹਲੀ ਕੀਤਾ ਜਾ ਰਿਹਾ, ਕੀ
ਇਹ ਰੋਸ ਪ੍ਰਦਰਸ਼ਨ ਇਸ ਵਾਸਤੇ ਕੀਤਾ ਜਾ ਰਿਹਾ ਹੈ ਕਿ ਸਾਡੇ ਜਿਹੜੇ ਹੀ ਸਫਾਈ ਸੇਵਕ ਜੂਨੀਅਰ ਧਾਰੀਵਾਲ ਤੋਂ, ਮੇਰਾ ਨਾਮ ਗੀਤਾ ਗਿੱਲ ਆ, ਮੈਂ ਜੂਨੀਅਰ ਦੀ ਵਾਈਸ ਪ੍ਰਧਾਨ ਆ, ਤੇ ਜੇ ਸਾਡੇ ਸਾਰੇ ਮੁਲਾਜ਼ਮਾਂ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਸਾਡੇ ਆਏ ਦਿਨ ਸਾਡੇ ਮੁਲਾਜ਼ਮਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ। ਜਿਹੜਾ ਸਾਡਾ ਇਹ ਦੁੱਗਲ ਸਾਹਿਬ ਦੀ ਗਲੀ ਵਿੱਚ ਪੈਪ ਪਿਆ ਸੀ, ਉਹਦੇ ਕਾਰਨ ਗੁਰਦਾਸਪੁਰ ਦਾ ਬੰਦਾ ਹੈ ਇੱਕ, ਉਹ ਜਿਹਦੇ ਨਾਲ ਫੌਜੀ ਦੇ ਨਾਲ ਗੱਲਬਾਤ ਸੀ, ਉਹਦਾ ਰਿਸ਼ਤੇਦਾਰ ਆ ਉਹਦਾ ਰਿਸ਼ਤੇਦਾਰ ਆ ਕੋਈ, ਉਹਨੇ ਫੋਨ ਨੰਬਰ ਲੈ ਕੇ ਮੁੰਡੇ ਨੂੰ ਗਾਲਾਂ ਕੱਢੀਆਂ ਨੇ, ਉਹਨੂੰ ਧਮਕੀਆਂ ਦਿੱਤੀਆਂ। ਕਦੀ ਉਹਨੂੰ ਕਹਿੰਦਾ ਮੈਨੂੰ ਅਮੀਪੁਰ ਮਿਲ ਆਣ ਕੇ, ਕਦੀ ਕਹਿੰਦਾ ਮੈਨੂੰ ਗੁਰਦਾਸ ਮਿਲ ਕ- ਪੁਰ ਮਿਲ, ਕਦੀ ਕਹਿੰਦਾ ਮੈਨੂੰ ਆਣ ਕੇ ਤੇ ਅੰਮ੍ਰਿਤਸਰ ਮਿਲ, ਕਦੇ ਮਿਲ ਗਰਾਉਂਡੇ ਮਿਲ। ਉਹਨੂੰ ਧਮਕੀਆਂ ਦਿੱਤੀਆਂ ਗਈਆਂ। ਉਹਨੇ ਉਹਨੇ ਸਾਡਾ ਨੰਬਰ ਲੈ ਕੇ ਸਾਡੇ ਬੱਚਿਆਂ ਨੂੰ ਗਾਲਾਂ ਕੱਢੀਆਂ ਨੇ। ਉਸ ਬੰਦੇ ਨੂੰ ਪੁੱਛਿਆ ਜਾਏ ਕਿ ਤੈਨੂੰ ਨੰਬਰ ਕਿੱਥੋਂ ਮਿਲਿਆ, ਤੂੰ ਕੌਣ ਆ, ਤੂੰ ਗੁਰਦਾਸਪੁਰ ਦਾ, ਤੂੰ ਧਾਰੀਵਾਲ ਦੇ ਮੈਟਰ ਵਿੱਚ ਕਿਸ ਤਰ੍ਹਾਂ ਆਣ ਕੇ ਤੂੰ ਬੋਲ ਸਕਣਾ, ਸਾਨੂੰ ਕਿੱਦਾਂ ਗਾਲੀ ਗਲੋਚ ਕਰ ਸਕਣਾ? ਉਹਦੇ ਤੇ ਕਾਰਵਾਈ ਕੀ ਕਾਰਵਾਈ ਕੀਤੀ ਜਾਏ, ਉਹਨੂੰ ਪੁੱਛਿਆ ਜਾਏ ਉਹਨੇ ਕਿਉਂ ਗਾਲਾਂ ਗਲੋਚੀ ਕੀਤੀ। ਉਹ ਸਾਡਾ ਸ਼ਹਿਰ ਦਾ ਮਾਮਲਾ, ਉਹ ਸਾਡਾ ਮਾਮਲਾ ਸੀ, ਉਹ ਫੌਜੀ ਦੇ ਨਾਲ ਜਿਹਦੇ ਨਾਲ ਗੱਲਬਾਤ ਸੀ, ਉਹਨੇ ਉਹਨੂੰ ਛੱਡ ਦਿੱਤਾ ਵਾ। ਜਦੋਂ ਇਹ ਕੱਲ ਰਾਜੀਨਾਮੇ ਤੇ ਗਏ ਆ, ਉਹਨੇ ਸਾਨੂੰ ਉੱਥੇ ਫੇਰ ਪੁੱਠਾ ਬੋਲਿਆ ਆ, ਉਹਦੇ ਕਰਕੇ ਰਾਜੀਨਾਮਾ ਨਹੀਂ ਹੋਇਆ। ਅੱਜ ਅਸੀਂ ਇਹ ਪਰਚਾ ਦਰਜ ਕਰਾਉਣਾ ਉਹਦੇ ਤੇ, ਕਿਉਂਕਿ ਉਹ ਮੁੰਡੇ ਨੂੰ ਪੁੱਛਿਆ ਜਾਏ ਕਿ ਉਹਨੇ ਕਿਉਂ ਇਸ ਤਰ੍ਹਾਂ ਕੀਤੀ ਆ, ਕਿਉਂ ਗਾਲਾਂ ਕੱਢੀਆਂ ਨੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।